ਅੱਜ ਨਸ਼ੇ ਦੀ ਦਲਦਲ 'ਚ ਡੁੱਬੇ ਪਏ ਨੇ, ਤਗੜੇ ਹੋ ਕੇ ਨਸ਼ੇ ਦੀ ਦਲਦਲ 'ਚੋਂ ਆਪਾਂ ਕੱਢਣਾ ਏ।
ਨਾਮ ਬਲਜਿੰਦਰ ਸਿੰਘ ਉਰਫ ਸਾਬਾ।
ਅੱਛਾ, ਕਿਹੜਾ ਪਿੰਡ ਹੈ ਜੀ?
ਪਿੰਡ ਡੱਲ।
ਅੱਜ ਜਿਹੜਾ ਤੁਸੀਂ ਇਹ ਮਾਰਚ ਕੱਢ ਰਹੇ ਹੋ, ਕਿਸ ਸਬੰਧ ਦੇ ਵਿੱਚ ਕੱਢ ਰਹੇ ਹੋ?
ਇਹ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਨ੍ਹਾਂ ਦਾ ਚੋਣ ਨਿਸ਼ਾਨ ਮੈਕ, ਮੈਕ ਨੂੰ ਮੋਹਰਾਂ ਲਾ ਕੇ ਵੱਡੀ ਲੀਡ ਨਾਲ ਜਿਤਾ ਕੇ ਪਿੰਡ ਡੱਲ ਦੇ ਅੱਜ ਸਾਰੀ ਨਗਰ ਨੂੰ ਪ੍ਰੇਰਨਾ ਦਿੱਤੀ ਆ ਵੀ ਭਾਈ ਸਾਹਿਬ ਨੂੰ ਵੋਟਾਂ ਪਾਓ ਤੇ ਵੱਡੀ ਲੀਡ ਨਾਲ ਜਿਤਾਓ ਤੇ ਨਸ਼ੇ ਦੇ ਵਿੱਚੋਂ ਆਪਾਂ ਬਚੀਏ। ਭਾਈ ਸਾਹਿਬ ਦਾ ਮਿਸ਼ਨ ਆ ਸਭ ਤੋਂ ਵੱਡਾ ਵੀ ਨਸ਼ਾ ਮੁਕਤ ਪੰਜਾਬ ਬਚਾਉਣਾ ਤੇ ਨਸ਼ੇ ਦੇ ਵਿੱਚੋਂ ਕੱਢਣਾ ਦੁਨੀਆ ਨੂੰ। ਸਭ ਤੋਂ ਜ਼ਿਆਦਾ ਵੱਡੀ ਲਤ ਨਸ਼ੇ ਦੀ ਪੰਜਾਬ ਦੇ ਵਿੱਚ ਲੱਗ ਚੁੱਕੀ ਆ ਤੇ ਜੇ ਆਪਾਂ ਅੱਜ ਭਾਈ ਸਾਹਿਬ ਜੀ ਦਾ ਪੱਲਾ ਨਾ ਫੜਿਆ ਤੇ ਆਉਣ ਵਾਲੀਆਂ ਨਸਲਾਂ ਖਤਮ ਹੋ ਜਾਣਗੀਆਂ। ਤੇ ਮਾਝੇ ਦੇ ਮਝੈਲ, ਮਾਝੇ ਦੇ ਜਰਨੈਲ ਅਖਵਾਉਣ ਵਾਲੇ ਇਹ ਕਦੀ ਇਹ ਨਹੀਂ ਕਹਿਣਗੇ ਵੀ ਅਸੀਂ ਭਾਈ ਸਾਹਿਬ, ਭਾਈ ਸਾਹਿਬ ਜੀ ਦੀ ਮਦਦ ਕੀਤੀ ਸੀ। ਤੇ ਜੇ ਆਪਾਂ ਸਿੱਖ ਕੌਮ ਦੀ ਹੋਂਦ ਬਚਾਉਣੀ ਆ ਤੇ ਭਾਈ ਸਾਹਿਬ ਨੂੰ ਵੋਟਾਂ ਪਾਉਣੀਆਂ ਐ ਤੇ ਵੱਡੀ ਲੀਡ ਨਾਲ ਜਿਤਾਉਣਾ ਏ। ਤੇ ਭਾਈ ਸਾਹਿਬ ਜੇ ਮਾਝੇ ਦੇ ਜਰਨੈਲ ਅਖਵਾਉਣਾ ਤੇ ਮੱਥੇ ਤੋਂ ਦਾਗ ਲਾਹੁਣਾ ਬੀਬੀ ਜੀ ਪਰਮਜੀਤ ਕੌਰ ਖਾਲੜਾ ਦਾ, ਤੇ ਆਪਣੇ ਤੇ ਵੱਡਾ ਮਿਹਣਾ ਵੱਜਾ ਏ। ਸੰਗਤ ਨੂੰ ਬੇਨਤੀ ਆ, ਸਾਰੇ ਪੰਜਾਬ ਦੇ ਸਾਰੇ ਜਿੰਨੇ ਵੀ ਖਡੂਰ ਸਾਹਿਬ ਹਲਕੇ ਦੇ ਆ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਦਾ ਚੋਣ ਨਿਸ਼ਾਨ ਮੈਕ ਆ, ਉਹਨਾਂ ਨੂੰ ਵੋਟਾਂ ਪਾ ਕੇ ਵੱਡੀ ਲੀਡ ਨਾਲ ਜਿਤਾਓ।
ਲੋਕਾਂ ਵੱਲੋਂ ਜਿਹੜਾ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਬਹੁਤ ਵੱਡਾ ਜੀ, ਸਾਡਾ ਘਰ ਘਰ ਹਰ ਇੱਕ ਨੇ ਸਾਨੂੰ ਇਹ ਕਿਹਾ ਵੀ ਬੋਰਡ ਲਾ ਕੇ ਜਾਣਾ ਹੈ ਤੇ ਹਰ ਇੱਕ ਨੇ ਸਾਨੂੰ ਇਹ ਕਿਹਾ ਵੀ ਵੱਡੀ ਲੀਡ ਨਾਲ ਜਿਤਾਵਾਂਗੇ ਤੇ ਵੋਟਾਂ ਸ਼ਰੇਆਮ ਪਾਵਾਂਗੇ।
ਇਸ ਪਿੰਡ ਤੋਂ ਇਲਾਵਾ ਹੋਰਨਾਂ ਪਿੰਡਾਂ 'ਚ ਵੀ ਤੁਹਾਡਾ ਪ੍ਰਚਾਰ ਚੱਲੂਗਾ ਜਾਂ
ਬਹੁਤ ਜੀ, ਬਹੁਤ ਬਹੁਤ ਵੱਡੀ ਮੁਹਿੰਮ ਲਹਿਰ ਚੱਲ ਰਹੀ ਆ। ਥਾਂ ਥਾਈਂ ਆਪੋ ਆਪਣੇ ਪਿੰਡਾਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਆਪਣਾ ਜ਼ੋਰ ਲਾ ਰਹੀਆਂ ਨੇ ਤੇ ਸਾਰੇ ਜੀ ਵੀਰਾਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਆ ਵੀ ਭਾਈ ਸਾਹਿਬ ਨੂੰ ਵੱਡੀ ਲੀਡ ਨਾਲ ਜਿਤਾਈਏ ਤੇ ਮੈਕ ਤੇ ਮੋਹਰਾਂ ਲਾਈਏ।
ਗੁਰਸਾਹਿਬ ਸਿੰਘ ਡੱਲ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਹਲਕਾ ਖੇਮਕਰਨ।
ਅੱਜ ਜਿਹੜੀ ਆ ਘਰ ਘਰ ਦੇ ਵਿੱਚ ਤੁਸੀਂ ਪ੍ਰਚਾਰ ਕਰ ਰਹੇ ਹੋ ਤੇ ਕਿਸ ਤਰ੍ਹਾਂ ਦਾ ਜਿਹੜਾ ਪ੍ਰਚਾਰ ਹੋ ਰਿਹਾ ਤੇ ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਜਿਹੜਾ ਹੁੰਗਾਰਾ ਮਿਲ ਰਿਹਾ?
ਇਹ ਚੋਣ ਮੁਹਿੰਮ ਜਿਹੜੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜਿਹੜਾ ਵਾ ਅਸੀਂ ਪ੍ਰਚਾਰ ਕਰ ਰਹੇ ਆ ਹਲਕਾ ਖਡੂਰ ਸਾਹਿਬ। ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਵਾ, ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਆ, ਕਿਉਂਕਿ ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਆਮ ਪਾਰਟੀ ਹੋ ਗਈ, ਕਾਂਗਰਸ ਹੋ ਗਈ, ਅਕਾਲੀ ਦਲ ਹੋ ਗਿਆ, ਬੀਜੇਪੀ ਤੇ ਵੈਸੇ ਹੀ ਲੋਕ ਵਿਰੋਧੀ ਪਾਰਟੀ ਆ। ਇਹਨਾਂ ਸਾਰੀਆਂ ਪਾਰਟੀਆਂ ਨੇ ਅੱਜ ਤੱਕ ਸਿਰਫ ਸਾਨੂੰ ਉੱਥੋਂ ਤੱਕ ਹੀ ਸੀਮਤ ਰੱਖਿਆ ਜਿਹੜੀਆਂ ਕਿ ਨਾ ਮਤਲਬ ਕਿ ਬੇਲੋੜੀਆਂ ਮੰਗਾਂ ਸੀਗੀਆਂ। ਜਿਹੜੀਆਂ ਮੂਲ ਲੋੜਾਂ ਨੇ ਸਾਡੀਆਂ ਪੰਜਾਬ ਦੀਆਂ, ਸਾਡੀ ਪੰਜਾਬ ਦੀ ਕਿਸਾਨੀ, ਜਵਾਨੀ, ਨਸਲਾਂ, ਫਸਲਾਂ, ਪੰਜਾਬ ਦੀ ਗੱਲ ਕਰਨੀ, ਪੰਜਾਬੀਅਤ ਦੀ ਗੱਲ ਕਰਨੀ, ਉਹ ਕਦੀ ਇਹਨਾਂ ਸਾਨੂੰ ਉਹਨਾਂ ਗੱਲਾਂ ਵਾਲੇ ਬੰਨੇ ਧਿਆਨ ਹੀ ਨਹੀਂ ਸਾਡਾ ਜਾਣ ਦਿੱਤਾ। ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਲੋਕਾਂ ਨੂੰ ਜਾਗਰੂਕ ਕੀਤਾ, ਲੋਕਾਂ 'ਚ ਇੱਕ ਲਹਿਰ ਚਲਾਈ, ਉਹਨਾਂ ਨੇ ਵਹੀਰ ਕੱਢੀ, ਨਸ਼ਿਆਂ ਤੋਂ ਰਹਿਤ ਕਰਨ ਲਈ ਲੋਕਾਂ ਨੂੰ ਜਾਗਰੂਕ ਕੀਤਾ, ਨੌਜਵਾਨ ਪੀੜ੍ਹੀ ਨੂੰ।
ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ, ਬਾਣੀ ਬਾਣੇ ਦੇ ਨਾਲ ਜੋੜਿਆ, ਅੰਮ੍ਰਿਤਪਾਨ ਕਰਵਾਇਆ, ਜਿਹੜਾ ਕਿ ਪਿਛਲੇ ਦਿਨੀਂ ਜਿਹੜੀ ਆ ਉਹ ਪੰਜਾਬ ਦੀ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ, ਏਜੰਸੀਆਂ ਨੇ ਰਲ ਕੇ ਉਹਨਾਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ ਵਾ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਕੋਈ ਵੀ ਜਿਹੜਾ ਉਹ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰ ਸਕੇ। ਪਰ ਅੱਜ ਉਹਨਾਂ ਦੇ ਹੱਕ ਦੇ ਵਿੱਚ ਲਹਿਰ ਬਣ ਚੁੱਕੀ ਆ। ਪੂਰਾ ਖਡੂਰ ਸਾਹਿਬ ਹਲਕਾ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੂਗਾ। ਲੋਕਾਂ ਦੇ ਵਿੱਚ ਉਤਸ਼ਾਹ ਆ, ਲੋਕ ਲਹਿਰ ਬਣ ਚੁੱਕੀ ਆ, ਲੋਕ ਆਪ ਮੁਹਾਰੇ ਹੋ ਕੇ ਇਸ ਲਹਿਰ ਦੇ ਵਿੱਚ ਕੁੱਦ ਰਹੇ ਨੇ। ਉਹਨਾਂ ਦਾ ਚੋਣ ਨਿਸ਼ਾਨ ਜਿਹੜਾ ਮਾਈਕ ਆ, 12ਵੇਂ ਨੰਬਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਉੱਤੇ ਫੋਟੋ ਲੱਗੀ ਹੋਈ, ਜਦੋਂ ਆਪਾਂ ਬਟਨ ਨੱਪਾਂਗੇ ਵੱਡੀ ਲੀਡ ਦੇ ਨਾਲ। ਮੈਂ ਅਪੀਲ ਕਰਨੀ ਚਾਹੁੰਦਾ ਵਾਂ ਖਡੂਰ ਸਾਹਿਬ ਵਾਸੀਆਂ ਨੂੰ, ਮੈਂ ਸਾਰੇ ਜਿੰਨੇ ਵੀ ਨਾਨਕ ਨਾਮ ਲੇਵਾ ਸੰਗਤਾਂ ਉਹਨਾਂ ਨੂੰ ਬੇਨਤੀ ਕਰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਥਕ ਹੋਣ ਦਾ ਸਬੂਤ ਦੇ ਕੇ ਕੌਮ ਦੇ ਤੇ ਪੰਜਾਬ ਦੇ ਹਿੱਤਾਂ ਵਾਸਤੇ, ਕੌਮ ਦੇ ਵਡੇਰੇ ਹਿੱਤਾਂ ਨੂੰ ਅੱਗੇ ਰੱਖ ਕੇ ਵੋਟਾਂ ਪਾਉਣੀਆਂ ਚਾਹੀਦੀਆਂ ਨੇ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਤੇ ਪੰਜਾਬੀਅਤ ਦੀ ਤੇ ਕਿਸਾਨੀ ਜਵਾਨੀ ਦੀ ਤਰੱਕੀ ਵਾਸਤੇ ਜਿਹੜਾ ਪਾਰਲੀਮੈਂਟ ਦੇ ਵਿੱਚ ਜਾ ਕੇ ਸਾਡੀ ਆਵਾਜ਼ ਨੂੰ ਬੁਲੰਦ ਕਰ ਸਕਣ। ਇਸ ਕਰਕੇ ਅਸੀਂ ਸਾਰਿਆਂ ਹੀ ਸੰਗਤਾਂ ਦਾ ਜਿਹੜੀਆਂ ਇਸ ਲਹਿਰ ਦੇ ਵਿੱਚ ਕੁੱਦੀਆਂ ਦਾ ਧੰਨਵਾਦ ਕਰਦੇ ਹਾਂ ਤੇ ਬੇਨਤੀ ਕਰਦੇ ਹਾਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ।